ਚੀਮਾ ਸਾਹਿਬ, ਬਾਜਵਾ ਸਾਹਿਬ ਨੇ ਬਿਆਨ ਦੇ ਦਿੱਤਾ ਹੈਗਾ ਕਿ ਗ੍ਰਨੇਡ ਨਾਲ ਜਿਹੜੇ ਹਮਲੇ ਹੋਏ ਨੇ ਤੇ ਇੰਨੇ ਗ੍ਰਨੇਡ ਫੁੱਟ ਗਏ ਤੇ ਬਾਕੀ ਫੁੱਟਣੇ ਬਾਕੀ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨ?
ਦੇਖੋ, ਮੈਂ ਸਮਝਦਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਸੰਵਿਧਾਨਕ ਅਹੁਦੇ ਤੇ ਬਿਰਾਜਮਾਨ ਨੇ, ਉਹਨਾਂ ਨੇ ਬੜੀ ਜਿਹੜੀ ਜ਼ਿੰਮੇਵਾਰੀ ਨਾਲ ਇਨਫੋਰਮੇਸ਼ਨ ਦਿੱਤੀ ਹੋਣੀ ਆ ਔਰ ਉਹਨਾਂ ਕੋਲੇ ਜਾਣਕਾਰੀ ਹੋਣੀ ਚਾਹੀਦੀ ਆ। ਸੋ ਉਹਨਾਂ ਨੂੰ ਤੁਰੰਤ ਜਾਣਕਾਰੀ ਜਿਹੜੀ ਆ ਉਹ ਪੰਜਾਬ ਪੁਲਿਸ ਨਾਲ ਸ਼ੇਅਰ ਕਰਨੀ ਚਾਹੀਦੀ ਆ। ਔਰ ਅੱਜ ਪੰਜਾਬ ਪੁਲਿਸ ਉਹਨਾਂ ਨੂੰ ਮਿਲਣ ਵੀ ਗਈ ਆ, ਪੁੱਛਗਿੱਛ ਲਈ ਵੀ ਗਈ ਆ, ਕਿਉਂਕਿ ਇਹ ਸਾਰਾ ਸਾਬਤ ਕਰਦਾ ਗਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਸੰਬੰਧ ਜਿਹੜੇ ਨੇਗੇ ਉਹ ਪਾਕਿਸਤਾਨ ਦੇ ਤਸਕਰਾਂ ਦੇ ਨਾਲ ਨੇਗੇ, ਪਾਕਿਸਤਾਨ ਦੇ ਉਹਨਾਂ ਲੋਕਾਂ ਦੇ ਨਾਲ ਨੇ ਜਿਹੜੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ, ਜਿਹੜੇ ਪੰਜਾਬ ਦੇ ਅੰਦਰ ਕਾਨੂੰਨ ਨੂੰ ਤੋੜਨਾ ਚਾਹੁੰਦੇ ਨੇਗੇ। ਇਹ ਗੱਲ ਸਾਫ਼ ਆ। ਤਾਂ ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਤੁਰੰਤ ਉਹਨਾਂ ਨੂੰ ਅਹੁਦੇ ਤੋਂ ਹਟਾਉਣਾ ਚਾਹੀਦਾ ਔਰ ਕਾਂਗਰਸ ਪਾਰਟੀ ਨੂੰ ਤੁਰੰਤ ਉਹਨਾਂ ਨੂੰ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ। ਉਹ ਇਸ ਸੰਵਿਧਾਨਕ ਅਹੁਦੇ ਤੇ ਰਹਿ ਕੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਬੰਬ ਆਏ ਨੇਗੇ। ਸੋ ਇਹ ਆਪਦੀ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਇਨਫੋਰਮੇਸ਼ਨ ਆ। ਸੋ ਇਹ ਸਭ ਕੁਝ ਸਾਬਤ ਕਰਦਾ ਗਾ ਕਿ ਉਹਨਾਂ ਦੇ ਸੰਬੰਧ ਜਿਹੜੇ ਨੇਗੇ ਉਹ ਪਾਕਿਸਤਾਨ ਦੇ ਨਾਲ ਨੇ। ਇਹਦੀ ਜਿਹੜੀ ਜਾਂਚ ਆ ਉਹ ਹੋਣੀ ਚਾਹੀਦੀ ਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂ ਕਿ ਤੁਰੰਤ ਇਹਦੀ ਜਾਂਚ ਹੋ ਕੇ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇੰਨਾ ਵੱਡਾ ਬਿਆਨ FIR ਕਰ ਦਿਓ, ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ ਤੇ ਮੇਰੇ ਤੋਂ ਪੁੱਛ ਗਿੱਛ, ਮੈਂ ਪੂਰਾ ਕੋਆਪਰੇਟ ਕਰੂੰਗਾ।
ਬਿਲਕੁਲ, ਮੈਂ ਸਮਝਦਾ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਵਿਅਕਤੀ ਐਡੇ ਸੰਵਿਧਾਨਕ ਅਹੁਦੇ ਤੇ ਬੈਠ ਕੇ ਇਹ ਦੱਸ ਰਿਹਾ ਹੈਗਾ, ਤਾਂ ਜੇ ਉਹ ਜਾਣਕਾਰੀ ਝੂਠੀ ਆ ਤਾਂ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇੰਨਾ ਵੱਡਾ ਬਿਆਨ ਜਿਹੜਾ, ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ? ਕੀ ਮਨਸ਼ਾ ਲੱਗਦੀ ਹੈ?
ਸੋ ਮੈਂ ਸਮਝਦਾ ਇਹ ਮੰਦ ਭਾਵਨਾ ਨਾਲ ਦਿੱਤਾ ਬਿਆਨ ਹੈਗਾ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਾ ਬਿਆਨ ਹੈਗਾ। ਇਹ ਸਾਰੀਆਂ ਗੱਲਾਂ ਤਾਂ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਪੰਜਾਬ ਦਾ ਜਿਹੜਾ ਆਪਸੀ ਭਾਈਚਾਰਾ ਟੁੱਟੇ। ਇਸ ਤਰ੍ਹਾਂ ਦੀ ਜਿਹੜੇ ਬਿਆਨ ਨੇ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦੇ ਹੈਗੇ। ਇਹ ਉਹਨਾਂ ਦੀ ਘਟੀਆ ਰਾਜਨੀਤਿਕ ਸੋਚ ਦਾ ਪ੍ਰਗਟਾਵਾ ਨੇ।
ਨੋਟਿਸ ਲਏਗੀ ਸਰ ਇਹਦੀ?
ਬਿਲਕੁਲ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਬਿਲਕੁਲ, ਜੋ ਵੀ ਕਾਨੂੰਨ ਪਰਮਿਟ ਕਰਦਾ ਗਾ, ਕਾਨੂੰਨ ਆਗਿਆ ਦਿੰਦਾ ਗਾ, ਉਹਦੇ ਤਹਿਤ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ।
ਠੀਕ ਹੈ।
Thank you.